ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਇਆ ਵਾ ਪੰਮੂ ਉਰੇ। ਜੈ ਵਾ ਵੀ ਪੰਮੂ। ਕੀ ਕਰਨਾ ਹੈ ਪੰਮੂ? ਸਾਡਾ ਕੂਲਰ ਬੰਦ ਕਰੀਏ। ਮੁੰਡੇ ਵਾਸਤੇ ਸਪੈਸ਼ਲ ਕੂਲਰ ਕੱਢ ਕੇ ਲਾਇਆ।
ਗਰਮੀ ਬਹੁਤ ਆ ਨਿਆਣੇ ਵੀ ਕਿਆ ਕਰਨ।
ਕੀ ਕਰਨਾ ਹੈ ਵੀ ਅੱਜ?
ਹੋ ਜਾਣੇ ਨੂੰ
ਸਕੂਲ ਜਾਣੇ ਨੂੰ?
ਜਸ਼ਨ ਨੇ ਨਹੀਂ ਜਾਣਾ?
ਜਾਣਾ
ਕਹਾਂ ਜਾਣਾ?
ਕਿਆ ਕਰਦੀ ਹੈ? ਕਿਆ ਕਰਦੀ ਜਸ਼ਨ?
ਝਾੜੂ ਮਾਰਦੀ ਆ।
ਝਾੜੂ ਮਾਰਦੇ। ਪੰਮੂ ਬਾਈ ਉਰੇ ਤੇ ਚੜਨਾ ਹੁੰਦਾ ਸਕੂਲ ਹੁਣ ਉਹ ਸਾਹਮਣੇ ਤੇ। ਹਨਾ ਕੂਲਰ ਲਾ ਦੋ ਮੈਂ ਪੈਣਾ। ਪੈ ਜਾ ਪੈ ਜਾ। ਲੈ ਬਈ।
ਪੈ ਜਾ ਇਸ ਲੋਟ ਟੇਢਾ ਹੋ ਕੇ ਬੈ
ਆਰਾਮ ਨਾਲ ਸੌਂ ਜਾ। ਜੇ ਬੱਸ ਆ ਗਈ ਮੈਂ ਠਾਲ ਦੂੰਗਾ। ਉਰੀ ਆ ਮੈਂ।
ਪੈ।
ਹਾਂ ਸੌਂ ਜਾ। ਤੇ ਸਾਡਾ ਕਾਲੂ ਵਾੜੀ। ਅੱਜ ਦੇਖਦੇ ਬਈ ਟੈਲਾਂ ਵਾਲਾ ਆਉਂਦਾ ਕਿ ਨਹੀਂ। ਜੇ ਨਹੀਂ ਆਇਆ ਫਿਰ ਆਪਾਂ ਨੇ ਉਹ ਸਫ਼ਾਈ ਕਰ ਦੇਣੀ ਇਹਦੀ। ਆਪਣੀ ਗੱਡੀ ਦੇ ਅੰਦਰ ਖੜਦੀ ਹੋ ਜਾਊਗੀ ਅੱਜ।
ਲੱਗੀ।
ਹਾਂਜੀ ਹਾਂਜੀ। ਤੇ ਲੋ ਜੀ ਬਾਈ ਟੈਲਾਂ ਵਾਲਾ ਤਾਂ ਅੱਜ ਫੇਰ ਨਹੀਂ ਆਇਆ। ਫੋਨ ਕਰੇ, ਫੋਨ ਚੱਕੇ ਹੈ ਨਹੀਂ। ਤੇ ਹੁਣ ਆਪੇ ਸਫ਼ਾਈ ਕਰਨੀ ਪੈਣੀ ਇੱਧਰ। ਤੇ ਪਹਿਲਾਂ ਹੁਣ ਚੱਲੀਏ ਚਾਚਾ ਜੀ ਕੋਲ। ਚਾਚਾ ਜੀ ਨੇ ਬੁਲਾਇਆ ਰੋਪੜ, ਨਾਲੇ ਤੁਹਾਨੂੰ ਬੁਲਾਉਂਦੇ ਆ। ਚਲੋ ਚੱਲੀਏ ਜੀ ਰੋਪੜ ਨੂੰ। ਲੋ ਜੀ ਚਾਚਾ ਜੀ ਘਰੇ ਹੀ ਆ ਗਏ।
ਹਾਂਜੀ।
ਹੋਰ ਜੀ ਠੀਕ ਹੈ ਜੀ? ਸਤਿ ਸ਼੍ਰੀ ਅਕਾਲ।
ਹਾਂ ਠੀਕ ਹੈ ਮਾੜਾ ਜਿਹਾ ਵਕੀਲ ਨੂੰ ਆਇਆ ਤਾਂ ਮਿਲ ਕੇ।
ਅੱਛਾ ਜੀ।
ਹਾਂ ਕਹਿੰਦਾ ਕਰੀ ਵੀ ਤਿਆਰੀ ਮੈਂ ਫੁੱਲ ਆਪਣੀ।
ਹਾਂਜੀ ਹਾਂਜੀ।
ਵੀ ਤੁਸੀਂ ਆ ਜਾਓ ਟਾਈਮ ਨਾਲ।
ਬਾਕੀ ਗੇਟ ਦੇਖੋ ਜੀ।
ਗੇਟ ਤਾਂ ਠੀਕ ਆ ਪਰ ਗੇਟ ਵੀ ਹੁਣ
ਹੂੰ।
ਖੁਸ਼ੀਆਂ ਵਾਲੀ ਹੁਣ ਜਦ ਬੰਦਾ ਘਰ ਨਹੀਂ ਨਾਲੇ ਗੇਟ ਵੀ ਕਿਹੜੇ ਚੰਗੇ ਲੱਗਦੇ ਆਪਾਂ ਨੂੰ। ਨਹੀਂ ਉਹਨੇ ਆਪਣਾ ਅਲੱਗ ਚੀਜ਼ ਦਿਖਾਉਣੀ ਸੀ।
ਹਾਂਜੀ।
ਹੁਣ ਗੇਟ ਲੱਗਦਾ ਤਾਂ ਸੋਹਣਾ ਪਰ ਉਹਨੇ ਕੁਝ ਹੋਰ ਖੂਬੀ ਨਾਲ ਦਿਖਾਉਣਾ ਤਾਂ ਆਪਣਾ ਸਾਰਾ ਕੰਮ।
ਹੂੰ।
ਤੇ ਕਰ ਗਿਆ ਫਿੱਟ ਸਾਰਾ ਹੈ।
ਹਾਂਜੀ ਹਾਂਜੀ।
ਚੱਲ ਕੋਈ ਨਹੀਂ ਪਰਮਾਤਮਾ ਕਰੂਗਾ ਕਿਰਪਾ। ਮਿਲਿਆ ਤਾਂ ਵਕੀਲ ਨੂੰ ਮੈਂ।
ਅੱਛਾ ਜੀ।
ਲਾਇਆ ਸੀ ਘੰਟਾ ਖੰਡ ਉਹਦੇ ਕੋਲ ਬੈਠ ਕੇ ਆਇਆ ਹੁਣ।
ਹੂੰ। ਮੈਂ ਕਿਹਾ ਚੱਲ ਤੁਹਾਡੇ ਕੋਲ ਚੱਲਦਾ ਜਾਂ ਤੁਸੀਂ ਆਏਗੇ।
ਆ ਮੈਂ ਉਹਨੂੰ ਕਹਿੰਦਾ ਕਹਿੰਦਾ ਵਕੀਲ ਦਾ ਉਹਦਾ ਉਹਨੂੰ ਕਹਿੰਦਾ ਮੈਨੂੰ ਮੋਹਿਤ ਕਹਿੰਦਾ ਮਹਿਕ ਦਾ ਵੀ ਫੋਨ ਆਇਆ ਸੀ ਵੀ ਮੈਂ ਵੀ ਆਉਣਾ।
ਹਾਂਜੀ ਹਾਂਜੀ।
ਫਿਰ ਮੈਂ ਕਿਹਾ ਚੱਲ ਮੈਂ ਮਿਲੇ ਲਿਆ ਤਾਂ।
ਅੱਛਾ ਜੀ।
ਹਾਂ ਮੈਂ ਕਿਹਾ ਚੱਲ ਮੈਂ ਕਰ ਲੈਂਦਾ ਗੱਲ। ਉਹ ਤਾਂ ਕਹਿੰਦਾ ਕੋਈ ਗ- ਐਸੀ ਗੱਲ ਹੀ ਨਹੀਂ ਹੈਗਾ ਕਹਿੰਦਾ ਘਬਰਾਓ ਨਾ ਤੁਸੀਂ ਮੈਂ ਤੁਹਾਤੇ ਕਹਿੰਦਾ ਜਿੰਨੀ ਕਹਿੰਦਾ ਫਿਕਰ ਤੁਸੀਂ ਕਰ ਰਹੇ ਹੋ ਤੁਹਾਤੇ ਵੱਧ ਫਿਕਰ ਕਹਿੰਦਾ ਮੈਂ ਵੀ ਕਰ ਰਿਹਾ।
ਅੱਛਾ ਜੀ।
ਪਰ ਫਿਰ ਵੀ ਚੱਲ ਆਪਣਾ ਕਿਹੜਾ ਮਨ ਸਲਾ ਖੜਦਾ ਜਦ ਤੱਕ ਬੰਦੇ ਨੂੰ ਆਪਾਂ ਨਹੀਂ ਮਿਲਦੇ।
ਹਾਂਜੀ ਹਾਂਜੀ ਹਾਂਜੀ।
ਹੂੰ। ਤੇ ਇਹਦਾ ਤੇ ਕਰ ਗਿਆ ਸੈਟਿੰਗ ਸਾਰੀ?
ਹਾਂਜੀ ਇਹਦੀ ਕਰ ਗਈ।
ਆ ਤੇਰਾ ਫੇਰ ਯਾਰ ਅੱਧ ਵਿਚਾਲੇ ਆ ਕਿੱਥੇ ਆ ਤਾਂ ਮੈਂ ਕਿਆ ਕਰਦੇ ਯਾਰ ਤੁਸੀਂ?
ਉਹ ਤਾਂ ਮੈਂ ਤਾਂ ਨਿਬੇੜ ਗਿਆ ਆਪਣਾ।
ਹੈਂ?
ਬਸ ਹੁਣ ਟੈਲਾਂ ਵਾਲੇ ਦਾ ਕੰਮ ਰਹਿ ਗਿਆ।
ਤੇ ਲੱਗਦਾ ਰਹਿ ਗਿਆ।
ਹਾਂਜੀ ਉੱਪਰ ਟੈਲ ਹੀ ਲਾਉਣੀ ਆ ਉਹਨੇ।
ਅੱਛਾ ਹੁਣ ਤੂੰ ਇੱਕ ਕੰਮ ਆ ਕਰ ਉਹ ਲੱਕ ਉਹ ਵਾਲੀ ਆਹ ਚੀਜ਼ ਠੀਕ ਹੈ ਉਹ ਲੱਕੜ ਤੇ ਉਹ ਸਾਹਮਣੇ ਵਾਲੀ ਆਹ ਚੀਜ਼ ਇਹ ਕੁਛ ਨਹੀਂ ਰਹਿਣੀ ਚਾਹੀਦੀ ਇਹ ਸਾਰੀ ਨਾ ਇਹਦੇ ਵਿੱਚ ਸੈਂਟਰ 'ਚ ਇਕੱਠੀ ਕਰ ਲੈ।
ਹਾਂਜੀ। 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 ਅੱਛਾ ਜੀ।
ਠੀਕ ਹੈ ਵੀ ਇੱਧਰ ਵਾਲਾ ਸਫਾਈ ਹੋ ਜੂਗੀ ਤੇਰੀ।
ਹਾਂਜੀ।
ਉਹ ਹੁਣ ਇੱਧਰ ਕੋਈ ਫਰਸ਼ ਤੇਰਾ ਫਰਸ਼ ਖਰਾਬ ਹੋ ਜਾਂਦਾ ਉਹ ਚੱਕ ਕੇ ਟੈਲਾਂ ਟੂਲਾਂ ਵੀ ਇਹਦੇ ਬਾਹਰ ਮਾਰ।
ਹੂੰ, ਮੈਂ ਦੇਖਦਾ ਉਹਨੂੰ ਟੈਲਾਂ ਨਾਲ ਪੁੱਛ ਕੇ ਜਿਹੜੀ ਟੈਲ ਰੱਖ
ਇਹ ਕਰਾ ਕੇ ਉਹਨੂੰ ਕਹਿ ਸਾਲੇ ਨੂੰ ਆਹ ਚੀਜ਼ ਦੀ ਸਫਾਈ ਕਰਾ ਦੇ।
ਹਾਂਜੀ।
ਠੀਕ ਹੈ ਉਹ ਆ ਵੀ ਚੱਕ ਦੇ। ਜਿਹੜਾ ਤੇਰਾ ਲੈਂਦਾ ਇਹ ਕਰਕੇ ਆਪਣਾ ਜੁਗਾੜ ਜਿਹਾ ਟੈਲਾਂ ਚਲਾ ਤਾਂ ਪਈਆਂ ਰਹਿਣ ਤੇ ਸਾਈਡ ਤੇ ਹੀ ਹੈ।
ਇਹ ਵੀ ਟਿਕਾ ਦੇਣੀ ਹਾਂਜੀ ਜਿਹੜਾ ਕੋਈ ਟੁੱਟੀ ਭੱਜੀ ਉਹ ਸਟਾ ਦਿੰਦਾ ਸਾਰੀਆਂ।
ਆ ਉੱਪਰ ਕਰਦੇ ਹਾਂ ਹਾਂ।
ਬਾਕੀ ਤਾਂ ਠੀਕ ਹੈ ਸਾਰਾ।
ਤੇ ਹੁਣ ਖੁੱਲਦਾ ਠੀਕ ਹੈ ਗੇਟ ਤੇਰਾ?
ਵੀ ਇੱਕ ਸਾਈਡ ਅੜਦਾ ਏ।
ਕਿਹੜੀ ਸਾਈਡ
ਵੀ ਇੱਧਰ ਢਾਲ ਕਰਕੇ।
ਅੱਛਾ ਸਾਲੇ ਇੱਧਰ ਟਾਇਲ ਉੱਚੀ ਚੱਕਦੀ ਫਿਰ।
ਹਾਂਜੀ। ਉਹ ਦੇ ਦੇ ਆ ਕੇ ਲੋਡ ਕਰੂੰਗੇ ਉਹਨੂੰ ਡੈਡੀ ਕਹਿੰਦੇ।
ਉਰੇ ਤੇ ਆ ਕੇ ਨਹੀਂ ਉਰੇ ਪਤਾ ਕੀ ਕਰਨਾ ਪੈਣਾ ਆਪਾਂ ਨੂੰ? ਆ ਦੋ ਟਾਈਲਾਂ ਕਢਾਉਣੀਆਂ ਪੈਣੀਆਂ।
ਹਾਂਜੀ। ਹਾਂਜੀ।
ਦੋ ਟਾਈਲਾਂ ਕਢਾ ਅੱਗੇ ਵਾਲੇ ਵੀ ਨਿਕਲੂਗੀਆਂ। ਹਲਕਾ ਜਿਹਾ ਡਾਊਨ ਕਰ ਦੇਣੀਆਂ ਬਸ ਇਹ।
ਨੀਵਾਂ ਕਰ ਲਾਂਗੇ ਹਾਂਜੀ।
ਨਹੀਂ ਹੋਇਆ ਨਹੀਂ ਫਿਰ ਮਾੜਾ ਜਿਹਾ ਨਾ ਇਸ ਨੂੰ ਗ੍ਰਾਈਂਡਰ ਮਰਾ ਦੋਗੇ।
ਉਹੀ ਤਾਂ ਮੈਂ ਸੋਚਿਆ ਉਹ ਕਹਿੰਦੇ ਪਰ ਪੈਪ ਥੱਲੇ ਹੁੰਦਾ।
ਥੱਲੇ ਤੇ ਹੈ?
ਬਾਕੀ ਦੇਖਾਂਗੇ।
ਨਹੀਂ ਥੱਲੇ ਗ੍ਰਾਈਂਡਰ ਕਰਾ ਦੂੰਗਾ ਮੈਂ।
ਹੂੰ।
ਸਮਝਾ ਦੂੰਗਾ ਉਹਨੂੰ ਮੈਂ। ਅੱਛਾ ਤੇਰਾ ਇਹ ਹੋ ਗਿਆ ਹੁਣ। ਆਰਾਮ ਨਾਲ ਚਲਾ ਜਾਂਦਾ।
ਹਾਂਜੀ।
ਠੀਕ ਹੈ। ਚਲਾ ਜਾ ਮੂਹਰੇ। ਬਣਾਇਆ ਵਧੀਆ ਡਿਜ਼ਾਈਨ ਹੈ ਨਾ।
ਹਾਂਜੀ।
ਮੋਟਰ ਵੀ ਕਹਿੰਦਾ ਲੱਗ ਜਾਂਦੀ ਤੇ ਪਰ।
ਮੋਟਰ ਵੀ ਲੱਗ ਜਾਂਦੀ।
ਅੱਛਾ।
ਉਹ ਤਾਰਾਂ ਤੂਰਾਂ ਛੱਡੀਆਂ ਬਾਅਦ ਚੋਂ ਦੇਖਾਂਗੇ।
ਆ ਚੱਲ ਬਾਅਦ ਚ ਕਰਾਂਗੇ ਜੁਗਾੜ। ਲਾਉਣ ਮੋਟਰ ਤਾਂ ਲਾਉਂਗੇ।
ਹੂੰ। ਹਾਂਜੀ ਹਾਂਜੀ।
ਰਿਮੋਟ ਲੱਗ ਜਾਂਦਾ। ਜੇਕਰ ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ। ਇਹ ਇਕੱਲੇ ਗੇਟ 'ਚ ਨੂੰ ਗੱਡੀ ਵੜ ਜੂਗੀ?
ਹੂੰ। ਕੱਲੇ ਚ ਨੂੰ? ਐ ਸਿੱਧੀ ਵੜਨੀ ਹੈ।
ਹੂੰ ਇਕੱਲੇ ਚ ਨਹੀਂ ਵੜਨੀ। ਪੰਗਾ ਰਹਿ ਗਿਆ ਫੇਰ ਵੀ ਆ ਖੋਲਣਾ ਪੈਣਾ ਆਪਾਂ ਨੂੰ ਨਾਲ।
ਹੂੰ। ਹਾਂਜੀ ਹਾਂਜੀ। ਇਹ ਤਾਂ ਆਪੇ ਖੁੱਲ ਜਾਂਦਾ।
ਹੈ?
ਆਪੇ ਖੁੱਲ ਜਾਂਦਾ ਇਹ ਤਾਂ, ਛੱਡ ਦੋ।
ਅੱਛਾ। ਹਾਂ ਹੈ ਸਾਲਾ ਹਲਕਾ ਜਿਹਾ ਹੀ ਹੈ।
ਇੱਧਰ ਬੈਲ ਹਾਂਜੀ। ਇੱਧਰ ਬੈਲ ਵੀ ਲਵਾਤੀ ਤੀ ਮੈਂ ਉਹ ਗੇਟ ਲੱਗ ਗਿਆ।
ਵੱਜਦੀ ਆ।
ਹਾਂਜੀ।
ਚੱਲ ਕਾਹਨੂੰ ਮਾਰਨੇ ਅੰਦਰ ਬੈਠੇ ਆ।
ਹੂੰ।
ਆ ਥੈਲੇ ਚਕਾਏ ਤੇ।
ਇਹ ਚਕਾ ਤੇ ਤੇ ਰਾਜੂ ਨੂੰ ਗੰਦ ਗੁੰਦ ਮਾੜਾ ਮੋਟਾ ਰਹਿ ਗਿਆ।
ਠੀਕ ਹੈ। ਹੁਣ ਬਾਅਦ ਵੀ ਇੱਕ ਦੋ ਗੇੜੇ ਚਕਾ ਕੇ ਆ ਰੇਤਾ ਨਹੀਂ ਕਰਾਇਆ, ਰੇਤਾ ਕਰਾ ਕੇ ਨਾ ਉੱਪਰ ਨੂੰ ਇਹਦੇ ਪਰ ਥੈਲੇ ਜਿਹੇ ਵਿਛਾ ਦੇ।
ਹੂੰ।
ਨਹੀਂ ਤੇਰਾ ਹੜ ਕੇ ਸਾਰਾ ਪਾਣੀ 'ਚ ਪੈ ਜਾਣਾ ਇਹ। ਤੂੰ ਫਿਰ ਥੋੜੇ ਜਿਹੇ ਰੇਤੇ ਵਾਸਤੇ ਮੰਗਵਾਉਣੇ ਵਾਸਤੇ ਫਿਰ ਕਾਫੀ ਪੈਸੇ ਲਗਾ।
ਬੱਲੇ ਬੱਲੇ।
ਸਾਲੇ ਕਿ ਠੰਡ 'ਚ ਬੈਠੇ ਆ। ਇਹਨਾਂ ਨੂੰ ਅੰਬੀਆਂ ਲੱਗੇ ਹੋਏ ਆ, ਪੱਕੇ ਕਿ ਨਹੀਂ?
ਨਿੱਘੇ ਥੱਲੇ। ਨਹੀਂ ਨਹੀਂ ਪੱਕੀਆਂ। ਇਹ ਤਾਂ ਗਿਰੇ ਬਹੁਤ ਗਈਆਂ ਜੀ।
ਇਹ ਪੱਕੇ ਨਹੀਂ ਹੈ।
ਜਦੋਂ ਹਾਂਜੀ।
ਸਾਲਾ ਹਵਾ 'ਚ ਬੂਰ ਝੜ ਜਾਂਦਾ ਇਹਨਾਂ ਦਾ ਪਹਿਲਾਂ ਹੀ।
ਅੰਬੇ ਦੇ ਪਿੰਡ ਪੱਕ ਰਹੀਆਂ ਆਪਣੇ।
ਅੱਛਾ ਮੋਟਰ ਪਰ।
ਰੋਜ਼ ਦਸ ਦਸ ਤਾਂ ਆਪਣੀਆਂ ਪੱਕ ਰਹੀਆਂ।
ਚੱਲ ਦੇਖ ਮਾਰ ਕੇ ਆਉਂਦੇ ਗੇੜਾ ਮੋਟਰ ਪਰ ਵੀ।
ਹਾਂਜੀ।
ਆ ਲਾ ਦੇ ਕੁੰਡਾ।
ਇਹ ਅੱਜ ਟਾਈਲਾਂ ਸਾਫ਼ ਕਰਾ ਕੇ ਮੈਂ ਗੱਡੀ ਅੰਦਰ ਹੀ ਵੜਵਾ ਦੇਣੀ ਤੀ। ਇਹ ਵੀ ਕਿਹਾ ਵਾ ਉਹਨੂੰ ਬਣਾਉਣ ਨੂੰ।
ਰੈਂਪ ਤਾਂ ਠੀਕ ਆ ਥੱਲੇ ਵਾਲਾ।
ਹੈ?
ਜ਼ਿਆਦਾ ਉਹ ਤਾਂ ਨਹੀਂ ਨਹੀਂ ਹੂੰ।
ਨਾ ਨਾ ਠੀਕ ਆ ਹੁਣ ਤਾਂ। ਬਸ ਪੱਕਾ ਹੋ ਗਿਆ ਕੰਮ ਤੇਰਾ ਹੁਣ ਨਹੀਂ ਹਿਲਦਾ ਇਹ। ਇਹਨੂੰ ਪਾਣੀ ਲਾ ਯਾਰ ਮਾੜਾ ਜਿਹਾ।
ਹਾਂਜੀ।
ਇਹਨੂੰ ਪਾਣੀ ਤਿੰਨ ਚਾਰ ਵਾਰ ਪਾਣੀ ਲਾ ਦੇ। ਉਹ ਜਿੰਨਾ ਪਾਣੀ ਲਾਊਂਗਾ ਉਨੀ ਮਜ਼ਬੂਤੀ ਹੋ ਜਾਣੀ ਇਹਦੀ।
ਉਹ ਤਾਂ ਹਾਂਜੀ।
ਦੋ ਚਾਰ ਡੱਬੇ ਪਾਣੀ ਦੇ।
ਉਹ ਚਾਰ ਕੁ ਦਿਨ ਹਾਂਜੀ ਹੈਗਾ ਉਰੀ ਕੋਈ।
ਹੈ ਕੋਈ ਡੱਬਾ ਉਰੇ ਪਾਣੀ ਵਾਲਾ? ਖੜ ਜਾ ਮੈਂ ਪਰਾਂ।
ਮੈਂ ਚਾਰ ਕੁ ਦਿਨ ਤਾਂ ਗਿੱਲਾ ਰੱਖਿਆ ਮੈਂ ਚੱਲ ਅੱਜ ਧੁੱਪ ਜਿਹੀ ਲਵਾ ਦਾਂ।
ਨਾ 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 ਜਿੰਨਾ ਰੱਖ ਜਿੰਨਾ ਰੱਖੂਗਾ ਓਨਾ ਵਧੀਆ।
ਅੱਛਾ ਜੀ।
ਕਹਿੰਦਾ ਜਿੰਨਾ ਵਧੀਆ ਰੱਖੂੰਗਾ ਨਾ ਜਿੰਨਾ।
ਪਹਿਲੇ ਦਿਨ ਬੰਦਾ ਕੰਮ ਕਰ ਗਿਆ ਤਾਂ।
ਹੈ?
ਚੜਾ ਕੇ ਦਾ ਟਰੈਕਟਰ ਉਰੇ ਨੂੰ।
ਚਲ ਕੋਈ ਨਹੀਂ ਪਤਾ ਕੀ ਚੱਕਰ ਹੈ ਹੁਣ ਰਾਹ ਇਹ।
ਮੈਂ ਤਾਂ ਹੀ ਇੱਟਾਂ ਹੀ ਚੱਕ ਕੇ ਰੱਖੀਆਂ। ਹਾਂਜੀ। ਥੋੜਾ ਜ਼ਿਆਦਾ ਵਧਾ ਕੇ ਮੋੜ ਗਿਆ ਤਾਂ। ਹੁਣ ਇਹ ਨਾ ਠੋਕਰ ਜਿਹੀ ਲੱਗ ਜੂਗੀ ਬੰਦਾ ਉੱਪਰ ਨਹੀਂ ਚੜ੍ਹਦਾ ਫਿਰ। ਪੱਕਾ ਹੋ ਗਿਆ ਕੰਮ ਆਪਣਾ ਐਨ।
ਅੱਗ ਜੀ ਕਿਹਨੇ ਲਾਈ ਵੀ ਹੈ?
ਇੱਧਰ।
ਇੱਧਰ ਲਾਈ ਹੈ।
ਹੂੰ, ਇੱਧਰ ਤਾਂ ਧੂੰਆਂ ਆਉਂਦਾ। ਚਲੋ ਹਾਲੇ ਗਰਮੀ ਹੋ ਗਈ ਅੱਜ।
ਹੈ? ਦੇਖ ਕਿੰਨਾ ਸੇਕ ਹੋਇਆ ਹੈ।
ਗਰਮੀ ਵੀ ਹੋ ਗਈ। ਹਾਂ।
ਹਾਂ ਵਰਮਾ ਜੀ।
ਸ਼ਾਮ ਦਾ ਟਾਈਮ ਹੋ ਗਿਆ, ਬੱਦਲ ਆ ਗਏ ਕਾਫੀ।
ਦੇਖਾਂ ਤੇਰੀ ਜੀਰੀ ਕਿਆ ਜੀ ਜਿਹੜੀ ਚ ਰੇਹ ਪਾਇਆ ਤੈਂ।
ਅੱਛਾ ਜੀ।
ਕਰਿਆ ਕੁਛ ਤਾਂ ਉੱਥੇ।
ਸਵੇਰੇ ਦਾ ਮੋਟਰ ਹੀ ਬੰਦ ਕਰਾ ਦੇਗਾ ਨਾ, ਮੀਂਹ ਆ ਗਿਆ, ਮੀਂਹ ਆ ਗਿਆ।
ਮੋਟਰ ਪਾਣੀ ਪਵਾਤਾ ਚਾਚੇ ਨੇ।
ਅੱਛਾ ਜੀ।
ਜਦ ਮੈਂ ਗਿਆ ਦੁਪਹਿਰੇ ਛੱਡੀ ਵੀ ਦੀ।
ਹੂੰ। ਦੋ ਤਿੰਨ ਵਾਰ ਭੱਜ ਲਿਆ ਉਹਨੇ ਤੇ ਕਹਿੰਦਾ ਬੰਦੇ ਕਰ ਦੇ, ਕਹਿੰਦਾ ਮੀਂਹ ਪੈ ਜਾਊਗਾ।
ਅੱਛਾ।
ਹੂੰ।
ਕਿਤੇ ਨਾ ਕਿਤੇ ਤਾਂ ਮੀਂਹ ਪੈ ਰਿਹਾ।
ਰੋਪੜ ਪੈ ਰਿਹਾ ਬਾਈਪਾਸ ਮੁੰਡੇ ਨੇ ਸਟੋਰੀ ਲਾਈ ਵੀ ਸੀਗੀ।
ਅੱਛਾ।
ਕਹਿੰਦਾ ਮੀਂਹ ਪੈ ਰਿਹਾ। ਲਓ ਜੀ। ਕੱਲ੍ਹ ਨੂੰ ਪਾ ਦਈਏ ਰੇ ਫਿਰ ਇਹ ਦੂਆ ਯੂਰੀਆ।
ਮਜ਼ਦੂਰੀ ਦੇਖ ਕੇ ਪਾਈ ਮੀਂਹ ਤੇ। ਜੇ ਪਾ ਮੀਂਹ ਪਾਣੀ ਜ਼ਿਆਦਾ ਹੋ ਗਿਆ ਉਹ ਬਾਹਰ ਨਿਕਲ ਜਾਂਦਾ।
ਹਾਂਜੀ। ਹਾਂਜੀ।
ਵਜੇ ਮੌਸਮ ਸੈੱਟ ਜਿਹਾ ਹੋਇਆ ਪਾ ਦੇ।
ਮੈਂ ਪਾਣੀ ਘੱਟੇ ਆ, ਪਾਏ ਦੇਣਾ ਕੱਲ੍ਹ ਨੂੰ ਸਵੇਰੇ।
ਹੈਂ?
ਅੱਜ ਸ਼ਾਮ ਨੂੰ ਚੱਕ ਲਿਆਉਂਦਾ ਯੂਰੀਆ ਫਿਰ।
ਅੱਜ?
ਹਾਂਜੀ।
ਲਿਆਂਦਾ ਮੈਨੂੰ ਫਿਰ।
ਨਹੀਂ।
ਹੈਂ?
ਨਹੀਂ, ਅੱਜ ਨੂੰ ਲੈ ਕੇ ਨਹੀਂ ਆਇਆ।
ਆ ਕੱਖ ਜਿਹਾ ਵੜਦੇ ਹੋਣੀ ਹੈਲੋ।
ਹਾਂਜੀ ਹਾਂਜੀ।
ਆ ਲੈ ਨਾ ਘੱਟ ਹੈ।
ਹਾਂਜੀ।
ਬੜੀ ਬੜੀ ਲਾ ਦੇ ਸਿਰੇ ਤੱਕ। ਕੀ ਹਾਲ ਹੈ?
ਬਸ ਠੀਕ।
ਵੱਢ ਰਿਹਾ।
ਹੁਣ ਕੱਖ ਵੱਢ ਰਹੇ।
ਇਹਨੂੰ ਵਧ ਗਏ ਪਹਿਲਾਂ ਉੱਧਰ ਨੂੰ ਵਧੇ ਵੇ ਤੇ ਨਾ ਇੱਧਰ ਨੂੰ ਵਧ ਗਏ।
ਹਾਂਜੀ। ਕਿਆ ਜੀ?
ਤਾਂ ਇੱਧਰ ਨੂੰ ਮੈਂ ਕਿਹਾ ਉਹਦੇ ਹਰੇ ਪਹਿਲਾਂ ਉਹਨੂੰ ਪਹਿਲਾਂ ਲੱਗ ਗਏ ਤੇ ਉਹ।
ਉਹ ਚਾਰ ਦਿਨ ਪਹਿਲਾਂ।
ਅੱਛਾ ਚਾਰ ਦਿਨ ਫਿਰ ਬੱਲੇ ਅੰਬੇ ਦਾ ਭੈਣ ਚ ਪੜ ਫਲੀਆਂ ਪਈਆਂ। ਉਹਦੇ ਤੇ ਕਾਹਤੇ ਲਿਆਂਦੇ ਤੋੜ ਕੇ ਤੁਸੀਂ ਯਾਰ?
ਹਾਂ ਐਨ ਪੜੀਆਂ ਹੋਈਆਂ ਵੀ ਐਨ।
ਆ ਦੇ ਲੈ ਐਨ ਪੀਲੀਆਂ ਹੋਈਆਂ ਪਈਆਂ।
ਹੂੰ। ਬਟ ਗੁਠਲੀ ਮੋਟੀ ਹੈ ਇਹਦੀ।
ਚੱਲ ਗੁਠਲੀ ਚੂਸਣ ਚ ਫਾਇਦਾ।
ਹਾਂਜੀ। ਉੱਧਰ ਸਾਡਾ ਧੰਮਾ ਮਿਸਤਰੀ ਆ ਗਿਆ। ਹਾਂਜੀ।
ਤਾਂ ਜੀ
ਉਹ ਬੱਲੇ ਦਾੜ੍ਹੀ ਕਟਾ ਲਈ ਮੁੱਛਾਂ ਰੱਖ ਲਈਆਂ।
ਹੋਰ ਕਿਆ ਹੋਰ ਜੀ ਬਹੁਤ ਵਧੀਆ
ਕੀ ਹਾਲ ਆ? ਤੂੰ ਤਾਂ ਖਤਰਨਾਕ ਬਣੀ ਫਿਰਦਾ ਮੁੱਛਾਂ ਹੀ ਬਹੁਤ ਤਿੱਖੀਆਂ ਰੱਖ ਲਿਆ ਦਾ ਹੈ?
ਆਹੋ
ਆ ਜਾਓ।
ਹੋਰ ਕੀ ਹਾਲ ਚਾਲ ਹੈ ਕਿਆ ਬਣਾ ਰਿਹਾ?
ਬਹੁਤ ਵਧੀਆ ਜੀ। ਆ ਇੱਥੇ ਆ ਗਿਆ ਘੁੰਮਦੇ ਸਰਪੰਚ ਦੇ ਟਾਇਲ ਜੀ ਲਾਉਣੀ ਸੀ।
ਅੱਛਾ।
ਅੱਛਾ।
ਉਹ ਬੰਦ ਘਰੇ ਨਹੀਂ ਹੈਗਾ।
ਘਰ ਨਾਲੋਂ ਥੋੜੀ ਹਵਾ ਉਰੇ ਠੀਕ ਹੈ।
ਉਰੇ ਠੰਡੀ ਆ।
ਉਰੇ ਵਧੀਆ ਮੋਟਰ
ਹੈਨਾ? ਘਰ ਤਾਂ ਥੋੜੀ ਗਰਮੈਸ਼ ਹੀ ਬਹੁਤ ਲੱਗ ਰਹੀ ਹੈ।
ਬਹੁਤ।
ਸਾਰੇ ਇੱਥੇ ਹੀ ਹੁੰਦੇ ਮੋਟਰ ਤੇ ਇਕੱਠੇ ਹੋਏ।
ਹੂੰ। ਅੱਜ ਰੈਂਪ ਟੈਸਟ ਕਰਨਾ ਤੁਹਾਡਾ।
ਕਰ ਲਓ ਹੈਲੋ।
ਗੱਡੀ ਚੜਾ ਦੇਣੀ ਅੱਜ।
ਕਿਆ ਕਹਿੰਦਾ ਝੱਲੀਆਂ ਵਾਲਾ ਫਿਰ? ਉਹਨੂੰ ਕਰਿਆ ਦਾ ਫੋਨ ਝੱਲੀ ਵਾਲੇ ਨੂੰ।
ਮਿਸਤਰੀ ਬਣ ਗਿਆ ਕਿਆ ਬਣ ਗਿਆ?
ਕਿਆ ਬਣ ਗਿਆ ਕੁਛ ਨਹੀਂ
ਠੇਕੇਦਾਰ ਬਣ ਗਿਆ ਮੁੰਡਾ ਤਾਂ ਹੀ ਮੁੱਛਾਂ ਇੱਦਾਂ ਰਖਾਈਆਂ ਹੈਂ।
ਹੈਂ
ਤਾਂ ਹੀ ਮੁੱਛਾਂ ਇੱਦਾਂ ਰਖਾਈਆਂ। ਫੋਨ ਦਾ।
ਹਾਂ ਕਾਕੇ। ਬਾ ਤੁਸੀਂ ਇੱਧਰ ਨੂੰ ਆ ਜਾਇਓ ਫਿਰ। ਹਾਂ ਠੀਕ ਕਾਹਨੂੰ ਜਿੱਧਰ ਨੂੰ ਆਉਣਾ ਠੀਕ ਚੱਲ ਜੀ
ਚੱਲ ਬਈ ਠੇਕੇਦਾਰ ਤੇਰੇ ਨਾਲ ਹੀ ਚੱਲੀਏ। ਹੁਣ ਡੈਡੀ ਦੀ ਫੋਟੋ ਲਾਈ ਹੋਈ ਹੈ।
ਹਾਂ
ਆ ਪਾੜ ਵੀ ਲਈ ਦੇਣਾ ਹਾਂ ਟੱਕ ਲੱਗ ਗਏ।
ਇੱਥੇ ਤੇ ਉਹਦੇ ਹੂੰ, ਕਿਤੇ ਪਏ ਪੂਰੇ ਲੱਗ ਗਏ ਹੋਣੇ ਬਾਈ ਕਿਤੇ ਦੇ
ਅੱਛਾ। ਹੁਣ ਕਿੱਥੇ ਲਿਆ ਵਾ ਕੰਮ?
ਕਿਉਂ ਉਹਦਾ ਰੋਪੜ
ਅੱਛਾ ਆ ਭੈਣੀ।
ਐ ਨੀ ਬਾ ਗੱਲ ਕਰਨੇ ਆਇਆ ਤਾਂ ਬਾਈ ਹੈ ਨੀ ਸਰਪੰਚ ਹੁੰਦਾ
ਅੱਛਾ ਅੱਛਾ। ਠੀਕ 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 ਠੀਕ।
ਮੈਂ ਕਿਹਾ ਚੱਲ ਕੱਲ੍ਹ ਨੂੰ ਫੜ ਲਾਂਗੇ।
ਹਾਂ। ਅੱਜ ਰੈਂਪ ਦੀ ਟੈਸਟਿੰਗ ਆਣੀ ਤੁਹਾਡੇ ਵਾਲੇ ਦੀ।
ਚੱਲ ਹੁਣ ਗੱਲ ਆ।
ਹੁਣ ਨਹੀਂ ਉਹ ਮਾੜਾ ਅੰਦਰ ਸਾਫ਼ ਸਫਾਈ ਜਿਹੀ ਕਰਨੀ ਆ। ਮੋਹ ਕਰਕੇ ਚੜਾਈ ਹੈ ਰੈਂਪ ਪਾ ਗੱਡੀ। ਮੈਂ ਤਾਂ ਸੁੱਕ ਕੇ ਬਾਹਰ ਵਾਲਾ ਦੇਖਦਾ ਤਾਂ ਮੈਂ ਉਹ ਸੁੱਕ ਜਾਵੇ ਚੰਗੀ ਤਰ੍ਹਾਂ। ਉਹ ਤਾਂ ਸੁੱਕ ਗਿਆ।
ਓਕੇ ਹਾਂ ਆ ਦੇ ਲੈ ਤੱਕ ਰਿਕਾ ਲਾ ਹਾਂ ਹਾਂ ਕਿਵੇਂ ਮਰਜ਼ੀ ਚੜਾਈ ਚੱਲ।
ਮੁਰਰੇ ਵਾਲਾ ਰੈਂਪ। ਪੱਕ ਗਿਆ ਹੁਣ ਤਾਂ ਇਹ। ਆਹ ਪਹਿਲੇ ਦਿਨ ਕੰਮ ਇਹ ਕਰ ਗਿਆ ਇੱਕ ਬੰਦਾ।
ਹਾਂ ਤੇ ਟਰਾਲੀ ਦੇ ਪ- ਟਾਇਰ ਚੜਿਆ ਹੋਇਆ।
ਹਾਂ, ਹੁਣ ਤਾਂ ਨੀ ਚੱਕਰ ਆ ਰਿਹਾ। ਸਹੀ ਹੈ।
ਹੁਣ ਇਹਦਾ ਕਿਆ ਏ ਇਹਦਾ ਲੋਹਾ।
ਇੱਕ ਵਾਰ ਪਾਣੀ ਜਿਹਾ ਹੋਰ ਲਾ ਦੇ।
ਹੂੰ।
ਟਾਇਰ ਦਾ ਹਿਸਾਬ ਕਰਾ ਲੈਂਦਾ ਆਹ
ਕਰਨੀ ਆ ਯਾਰ, ਆਉਂਦੀ ਨਹੀਂ ਹੈ ਉਹ।
ਹਾਂ। ਹੁਣ ਪੱਥਰ ਦੇ
ਉਦੋਂ ਬਾਅਦ ਕਹਿੰਦਾ ਮੈਂ ਦਿਹਾੜੀ ਦਿੰਦੇ, ਪਤਾ ਨਹੀਂ ਕਿਆ ਕਰੀ ਜਾਂਦੇ।
ਇਹਦਾ ਫਰੇਮ ਬਣੂਗਾ ਹਨਾ?
ਇਹਦਾ ਫਰੇਮ।
ਹਾਂਜੀ ਫਰੇਮ ਡਾਈ ਲੈ ਕੇ ਆਉਂਗਾ ਵੀ ਫੱਟੇ ਕੱਢਣੇ ਆ ਉਹ ਡਾਈ ਉਹ ਭੁੱਲ ਜਾਂਦਾ ਮੈਂ।
ਇਹ ਫੱਟੇ ਕੱਢ ਦੇਣੇ ਯਾਰ। ਅੱਛਾ।
ਉਹਦੇ ਡਾਈ ਨਾਲ ਹੇਠਾਂ ਨੂੰ ਮਚਾ ਦੇਣੇ ਸਰੀਏ ਫੱਟੇ ਆਪੇ ਨਿਕਲੇ ਆਉਣੇ।
ਹੂੰ ਹੂੰ ਹੂੰ। ਇਹ ਵੀ ਕਰ ਦੋ ਨਵੇੜੀ ਇਹਦਾ ਵੀ।
ਉਹ ਜਿਵੇਂ ਮਰਜ਼ੀ ਚੜਾਈ ਚੱਲ ਗੱਡੀ।
ਗੱਡੀ ਚੜ੍ਹਨੀ ਇਹਦੇ ਪਰ ਨੂੰ ਹੈ ਆ ਢੱਕਣ ਜਿਹਾ ਲਾ ਕੇ।
ਹੂੰ।
ਨੋਰ ਦੇ ਟੇਢੀ ਚੜ੍ਹਨੀ ਐ ਪਰ ਟਾਇਰ ਆਊਗਾ।
ਜਿਵੇਂ ਮਰਜ਼ੀ ਚੜਾਈ ਚੱਲ ਤੂੰ ਇਹਦੇ ਪਰ ਵੀ।
ਟਾਇਰ ਇਹਦੇ ਪਰ ਵੀ ਵਿੱਚ ਕਰ ਜਾਣਾ।
ਨਾ। ਲੈ।
ਇਹਦੇ ਪਰ
ਜੜ ਤਾਂ ਇੱਧਰ ਨੂੰ ਜਾਣੀ।
ਚੜ੍ਹ ਜਾਣੀ ਆ ਟਾਇਰ ਮੁੜਦੇ ਆ ਜਿਵੇਂ ਮਰਜ਼ੀ ਚੜਾ।
ਇਹਦੇ ਪਰ ਵੀ ਜਿਹੜੀ ਬਣਾਉਣੀ ਹੈ ਨਾ ਵਧੀਆ ਬਣਾਉਂਗੇ ਉਹ। ਜੇ ਟਾਇਰ ਚੜ੍ਹ ਜਾਊ ਕੋਈ ਦਿੱਕਤ ਨਾ ਆਵੇ।
ਇਹਦੀ ਬਣਾਵਾਂਗੇ।
ਹਾਂਜੀ। ਨਟ ਲਵਾਉਂਗੇ ਚੋਰੀ ਦਾ ਵੀ ਖਤਰਾ ਆ ਰਿਹਾ।
ਸਟੀਲ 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 ਦੀ ਬਣਾਵਾਂਗੇ।
ਹੈਂ?
ਚੋਰੀ ਦਾ ਵੀ ਖਤਰਾ ਆ ਰਿਹਾ।
ਚਾਹ ਚਲੀ ਹੋਵੇ ਮਾੜਾ ਮੋਟਰ ਨੂੰ।
ਮੋਟਰ ਹੋ ਜਾਣਾ।
ਹੋਰ
ਇੱਕ ਮਿੰਟ ਲਿਆਵਾਂ ਲਫਾਫਾ।
ਜਾ ਕੇ ਲਿਆਉਣਾ।
ਉਹ ਤੋੜਨਾ ਅੰਗੂਰ ਕਹਿੰਦੇ।
ਅੱਛਾ ਜਾਇ ਤੋੜਿਆ।
ਇਹ ਸਪਰੇਅ ਦਾ ਅਸਰ ਦਿਖਣ ਲੱਗ ਗਿਆ। ਘਾਹ ਦਾ ਰੰਗ ਦੇਖੋ ਬਦਲ ਗਿਆ। ਇੱਧਰ ਘਾਹ ਦੇਖੋ ਤੇ ਇੱਧਰ ਦੇਖੋ। ਐਨ ਫੂਕਦਾ ਰਹਿਣਾ ਇਹਨੇ ਹੌਲੀ ਹੌਲੀ, ਫਿਰ ਮੁੜ ਕੇ ਨਹੀਂ ਹੁੰਦਾ। ਲੈ ਵੀ ਅੰਗੂਰ ਅੰਗੂਰ।
ਆ ਇੰਨਾ ਪਾਣੀ ਕਿਹਨੇ ਕਰਿਆ ਹੋਇਆ ਇੱਥੇ?
ਉਹ ਕਹਿੰਦਾ ਸ਼ਾਮ ਨੂੰ ਨਹਾ ਨੂਹ ਲੈਂਦੇ ਆ, ਉਹਦੇ ਕਰਕੇ ਆ ਜਾਂਦਾ ਪਾਣੀ। ਅੰਗੂਰ ਦੇਖਣੇ ਪੈਣੇ ਕਿ ਉਹਦਾ ਤੋੜੇ ਲੈ ਕੇ ਬਾਈ।
ਚੱਲ ਦੇਖ।
ਹੂੰ। ਲੈ। ਚੱਲੋ ਜੀ।
ਪਰੇ।
ਉੱਪਰੇ ਹੋਰ ਥੱਲੇ ਲੱਗਦੇ। ਥੱਲੇ ਤਾਂ ਰਹਿਣ ਨਹੀਂ ਦਿੰਦੇ। ਹਾਂ ਵੀ ਇੱਧਰ ਵੀ ਘਾਹ ਮਰ ਗਿਆ। ਇਹਦਾ ਘਾਹ ਦਾ ਰੰਗ ਦੇਖੋ, ਇੱਧਰ ਦੇਖੋ। ਫ਼ਰਕ ਪੈਣ ਲੱਗ ਗਿਆ ਹੌਲੀ ਹੌਲੀ।
ਆ ਜਾ ਆ ਜਾ
ਹਾਂਜੀ।
ਆ ਜਾ। ਅੰਗੂਰ ਦਾ ਮੈਨੂੰ ਬਾਹਰ
ਹੈਗੇ ਆ? ਲੈ ਲਫਾਫਾ ਭਰ ਲਏ ਆ।
ਲਾਹ ਕਿੱਥੇ ਪਰ ਹੁਣ।
ਲੱਭਣੇ ਪੈਣੇ ਯਾਰ, ਇਹ ਬਹੁਤ ਹੈ ਇਹ ਚ। ਲੁਕ ਲੁਕੇ ਵੇ ਆ।
ਉਹ ਗਏ
ਕਹਣਾ ਫੋਲ ਫੂਲ ਕੇ ਦੇਖ ਲਓ।
ਕੰਡੇ ਨਹੀਂ ਹੁੰਦੇ ਇਹਨੂੰ?
ਨਾ ਨਾ, ਇਹਨੂੰ ਥੋੜੀ ਕੰਡੇ ਆ। ਉੱਦਾਂ ਜਾਨਵਰ ਹੁੰਦਾ ਕਈ ਵਾਰ।
ਸਭ ਤੇ ਬੜਾ ਕਿਹੜਾ ਜਾਨਵਰ ਤੇ ਉਹ ਹੋ ਗਏ ਯਾਰ। ਖਰਾਬ ਹੋ ਗਏ।
ਹਾਂਜੀ।
ਹੂੰ।
ਉਰੇ ਹੈਗੇ ਤੇ ਉਰੇ ਕਿਤੇ।
ਖਰਾਬ ਹੋ ਗਏ।
ਵੇਲਾ ਚੱਕਦਾ ਨਹੀਂ ਹੈ ਵੀ ਇਹ ਉੱਪਰ ਥੋੜਾ ਜ਼ਿਆਦਾ ਫੈਲ ਗਈ ਇੱਧਰ ਨੂੰ। ਚੱਕਦਾ ਨਹੀਂ ਹੈ ਵੀ ਵੇਲਾ ਜਿਹਾ।
ਆ ਲੱਗੇ ਤਾਂ ਹੋਏ ਤੇ। ਆ ਗਏ
ਹੈਗੇ? ਯਾਰ ਲੱਭਣੇ ਪੈਣੇ ਆ। ਹੂੰ, ਖਾ ਕੇ ਦੇਖੋ ਮਿੱਠੇ। ਖੱਟੇ। ਇਹ ਬੀਜ ਜਿਹੜੇ ਆਪਾਂ ਖਾਂਦੇ ਮੁੱਲ ਉਹ ਚ ਬੀਜ ਨਹੀਂ ਹੁੰਦੇ।
ਉਹ ਚੱਕੇ ਆ। ਗਾਹ ਤੇ ਮੈਂ ਕਿ ਹੋਰ ਤਾਂ ਦੇ ਤੇ।
ਖਰਾਬ ਹੋ ਗਏ ਤੋੜੇ ਨਹੀਂ ਨਾ।
ਖਾਣੇ।
ਹੈ ਨਹੀਂ। ਲੋ ਜੀ ਹੁਣ ਆਪਾਂ ਕਰਦੇ ਬਲੌਗ ਬੰਦ ਤੇ ਕੱਲ੍ਹ ਨੂੰ ਅਗਲੇ ਬਲੌਗ 'ਚ ਦੇਖਾਂਗੇ ਕਿਆ ਬਣਦਾ। ਤੇ ਓਕੇ ਜੀ ਬਾਏ ਬਾਏ।